ਦੇ ਸਾਥ ਲੱਗਿਆ ਵੀ ਜੋ ਮਜ਼ਦੂਰਾਂ ਦੇ ਹਾਲਾਤ ਨੇ ਹਾਂਜੀ ਥੋੜੇ ਬਹੁਤ ਬਦਲੇ ਨੇ ਸਰਕਾਰਾਂ ਅਕਾਲੀ ਰਹੀਆਂ ਨਾ ਨਾ ਕੋਈ ਨਾ ਕੋਈ ਆਦਮੀ ਪੜਤੀ ਰਹੀ ਕੋਈ ਨਹੀਂ ਸੁਣ ਲੈ ਜੀ ਕੋਈ ਥੋੜੇ ਮਜ਼ਦੂਰਾਂ ਦੇ ਹਾਲਾਤ ਫਰਕ ਨਹੀਂ ਪਿਆ ਨਾ ਤੁਸੀਂ ਪਹਿਲਾਂ ਵੀ ਇੱਥੇ ਸੜਕਾਂ ਦੇ ਬੈਠਦੇ ਸੀ ਹਾਂਜੀ ਹਾਂ ਹੁਣ ਵੀ ਤੁਸੀਂ ਸੜਕਾਂ ਦੇ ਬੈਠੇ ਸੜਕਾਂ ਤੇ ਬੈਨੇ ਹਾਂਜੀ ਸੜਕਾਂ ਤੇ ਬੈਨੇ ਹਾਂ ਹੁਣ ਉਹਨੂੰ ਪਤਾ ਹੀ ਆ ਦੇਖਿਆ ਤੁਸੀਂ ਕਿੰਨੀ ਦੀ ਪਾਣੀ ਦਾ ਨਹੀਂ ਮਿਲਦੀ ਜਿਸ ਦਿਨ ਸਾੜੀ ਨਹੀਂ ਮਿਲਦੀ ਫਿਰ ਤੁਸੀਂ ਤੋਂ ਫਿਰ ਕਿਸ ਤਰ੍ਹਾਂ ਮਨ ਅਦਾਸ ਹੁੰਦਾ ਤੁਹਾਡਾ ਜਾਣ ਕੇ ਬੈਪਿੰਡ ਰੂਮ ਮੁੜ ਜਾਣਾ ਜੀ ਹਾਂ ਕਰੇ ਬੱਚੇ ਨੇ ਹਾਂ ਉਹਨਾਂ ਨੂੰ ਤਾਂ ਸੌਦਾ ਪਤਾ ਚਾਹੀਦਾ ਉਹਨਾਂ ਨੂੰ ਚੀਜ਼ ਚਾਹੀਦੀ ਆ ਖਾਣ ਵਾਸਤੇ ਦੁੱਧ ਚਾਹੀਦਾ ਹਾਂ ਸਾਰਾ ਕੁਝ ਚਾਹੀਦਾ ਹਾਂ ਆਟਾ ਵੀ ਚਾਹੀਦਾ ਸਮਾਨ ਸਾਰਾ ਬਾਲਣ ਵੀ ਚਾਹੀਦਾ ਚਲੋ ਜੀ ਹਾਂਜੀ ਖੜਿਆ ਦਰਾਹਾ ਦੇ ਲੇਬਰ ਚੌਂਕ ਦੇ ਵਿੱਚ ਇਹ ਲੇਬਰ ਚੌਂਕ ਸਰਪ ਕਹਿਣ ਨੂੰ ਲੇਬਰ ਚੌਂਕ ਆ ਪਰੰਤੂ ਜੋ ਇੱਥੇ ਸਾਡੇ ਮਜ਼ਦੂਰ ਭਾਈ ਖੜਦੇ ਨੇ ਇਹਨਾਂ ਕੋਲੇ ਕੋਈ ਵੀ ਸਹੂਲਤ ਨਹੀਂ ਐ ਜਿੱਥੇ ਇਹ ਖੜ ਸਕਣ ਦੇਖ ਸਕਦੇ ਹੋ ਸੜਕ ਦੇ ਕਿਨਾਰਿਆਂ ਦੇ ਉੱਪਰ ਇਹ ਮਜ਼ਦੂਰ ਭਰਾ ਸਾਡੇ ਬੈਠਦੇ ਨੇ ਸਾਡੇ ਜੋ ਸਾਡੇ ਭਾਰਤ ਦੀ ਆਰਥਿਕਤਾ ਸਾਡੇ ਸਮਾਜ ਦੇ ਵਿੱਚ ਬਹੁਤ ਹੀ ਅਹਿਮ ਯੋਗਦਾਨ ਪਾਉਂਦੇ ਨੇ ਮਜ਼ਦੂਰ ਭਰਾ ਜੋ ਜਿੰਨਾ ਘਰਾਂ ਦੇ ਵਿੱਚ ਅਸੀਂ ਰਹਿੰਦੇ ਆ ਕੋਠੀਆਂ ਵਿੱਚ ਰਹਿੰਦੇ ਆ ਘਰਾਂ ਵਿੱਚ ਰਹਿੰਦੇ ਆ ਉਹਨਾਂ ਦੀਆਂ ਆਸਾਰੀਆਂ ਦੇ ਵਿੱਚ ਇੰਡਸਟਰੀ ਦੇਖ ਲਓ ਇੰਡਸਟਰੀ ਦੇ ਵਿੱਚ ਇਨ੍ਹਾਂ ਮਜ਼ਦੂਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹ ਡੇਲੀ ਵੇਜ ਵਾਲੇ ਮਜ਼ਦੂਰ ਨੇ ਹੈਂਡ ਟੂ ਮਾਉਥ ਨੇ ਹਰ ਰੋਜ਼ ਕਮਾ ਕੇ ਖਾਣ ਵਾਲੇ ਲੋਕ ਨੇ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ ਇਹਨਾਂ ਮਜ਼ਦੂਰਾਂ ਦੀ ਲੰਮੇ ਸਮੇਂ ਤੋਂ ਮੰਗ ਚੱਲੀ ਆ ਰਹੀ ਹੈ ਕਿ ਇਹਨਾਂ ਨੂੰ ਬੈਠਣ ਦੇ ਲਈ ਕੋਈ ਇੱਕ ਪ੍ਰੋਪਰ ਜੋ ਟਿਕਾਣਾ ਉਹ ਪ੍ਰੋਵਾਈਡ ਕੀਤਾ ਜਾਵੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਵੀ ਬੇਨਤੀ ਕੀਤੀ ਗਈ ਸੀ ਹੁਣ ਇਹਨਾਂ ਮਜ਼ਦੂਰਾਂ ਨੇ ਮੰਗ ਮੰਗ ਕਰ ਰਹੇ ਨੇ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਇਹਨਾਂ ਦੇ ਜੋ ਬੈਠਣ ਦੇ ਲਈ ਇੱਕ ਜੋ ਪ੍ਰਬੰਧ ਕੀਤਾ ਜਾਵੇ ਜਿੱਥੇ ਇਹ ਬੈਠ ਸਕਣ ਕਿਉਂਕਿ ਜਿੱਥੇ ਬੈਠਦੇ ਨੇ ਇਹ ਰਹਿਸ਼ੀ ਇਲਾਕਾ ਤੇ ਇਸ ਕਰਕੇ ਜੋ ਇੱਥੇ ਸਤਾਨਕ ਲੋਕ ਨੇ ਉਹ ਇਸ ਗੱਲ ਦੀ ਅਬਜੈਕਸ਼ਨ ਕਰਦੇ ਨੇ ਇਸ ਗੱਲ ਦੇ ਉਹਨਾਂ ਨੂੰ ਇਸ ਗੱਲ ਦਾ ਉਹਨਾਂ ਦਾ ਵਿਰੋਧ ਕਰਦੇ ਨੇ ਕਿ ਇਹ ਰਹਿਸ਼ੀ ਇਲਾਕਾ ਤੇ ਇੱਥੇ ਮਜ਼ਦੂਰ ਬੈਂਦੇ ਨੇ ਹਾਲਾਂਕਿ ਮਜ਼ਦੂਰ ਨੇ ਇਹਨਾਂ ਦੀ ਮਜਬੂਰੀ ਆ ਇੱਥੇ ਬੈਠਣਾ ਪੁਰਾਣਾ ਅੱਡਾ ਬਣਿਆ ਹੋਇਆ ਆ ਆਓ ਇਹਨਾਂ ਮਜ਼ਦੂਰਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਮਜ਼ਦੂਰਾਂ ਦੀਆਂ ਕੀ ਮੰਗਾਂ ਨੇ ਹਾਂਜੀ ਭਰਾ ਜੀ ਕੀ ਨਾਲ ਜੀ ਤੁਹਾਡਾ मेरा नाम सर महेंद्र पाल है जी। मैं सर कह रहा हूँ सरकार और प्रशासन से मेरी ये अपील है कि मेरे को कहीं मुस्तकिल जगह लेबर को बैठने के जगह मतलब व्यवस्था करे हाँ जी सर कितने टाइम तो तुम बैठे हो इस स्टॉप मेरे को तो सर तकरीबन हो गया बीस साल हो गया इधर बैठते बैठते पक्का पर पहले हम लोग उधर बैठते थे वहाँ से भी हटा दिया गया अब इधर आ गए यहाँ से भी लोग कुछ ना कुछ गए कोई कहता गुटखा खाते कोई कहता बीड़ी पीते इन हटाओ इस करके सर हटा देते हैं ऐसे ਉਧਰ ਤੁਸੀਂ ਕਿੰਨਾ ਟਾਈਮ ਸਮਾਂ ਬੈਠਦੇ ਰਹੇ ਹੋ ਉਧਰ ਸਰ ਤਕਰੀਬਨ ਅਭੀ 1 ਮਹੀਨਾ ਹੋ ਗਿਆ ਤਬਸੇ ਹਮ ਲੋਗ ਇਧਰ ਆਏ ਹੈ ਬਾਕੀ ਹਮ ਲੋਗ ਉਧਰ ਹੀ ਬੈਠਤੇ ਤੇ 15 ਸਾਲ ਸੇ ਹਾਂ ਮਤਲਬ ਤੁਹਾਡਾ ਇੱਕ ਟਿਕਾਣਾ ਬਣਿਆ ਹੋਇਆ ਲੋਕ ਇੱਥੇ ਆਉਂਦੇ ਨੇ ਜੇ ਤੁਹਾਨੂੰ ਇਥੋਂ ਮਤਲਬ ਡੀਡੀ ਵੇਸ ਹੈ ਜੀ ਹੈਗੀਆਂ ਪਰ ਉਧਰ ਤੁਸੀਂ ਮਤਲਬ ਮਜ਼ਦੂਰੀ ਕਰਦੇ ਹੋ ਹਾਂਜੀ ਸਰ ਤੇ ਜਿਸ ਦਿਨ ਕੰਮ ਤੁਹਾਨੂੰ ਨਹੀਂ ਮਿਲਦਾ ਫਿਰ ਤੁਸੀਂ ਫਿਰ ਵਾਪਸ ਇਸ ਤਰ੍ਹਾਂ ਹੀ ਚਲੇ ਜਾਂਦੇ ਹਾਂਜੀ ਸਰ ਉਸ ਨੂੰ ਵਾਪਸ ਜਾਣਾ ਪੜਦਾ ਹੈ ਹਾਂਜੀ ਤੁਸੀਂ ਕਿਸੇ ਸਰਕਾਰੀ ਅਧਿਕਾਰੀ ਕੋਲੇ ਜਾਂ ਪੰਜਾਬ ਸਰਕਾਰ ਕੋਲੇ ਕੋਈ ਅਪੀਲ ਦਲੀਲ ਕੀਤੀ ਹੋਵੇ ਵੀ ਸਾਨੂੰ ਬੈਟਰੂਨ ਦਾ ਟਿਕਾਣਾ ਦਿੱਤਾ ਜਾਵੇ। ਯਾਹ ਪਰ ਸਰ ਐਸੇ ਮੀਡੀਆ ਕਰਮਿਕ ਕਈ ਵਾਰ ਆ ਗਏ ਕਿ ਉਹ ਲੈ ਕੇ ਗਏ ਹੈ ਸਾਰਾ ਫੋਟੋ-ਫੋਟੋ ਵੀਡੀਓ ਉਨਾ ਕੇ ਕਹਤੇ ਮੈਂ ਪ੍ਰਸ਼ਾਸਨ ਸੇ ਅਪੀਲ ਕਰੂੰਗਾ ਤੁਹਾਰੇ ਲਈ। ਪਰ ਅਭੀ ਤੱਕ ਸਰ ਕੋਈ ਸੁਣਵਾਈ ਨਹੀਂ ਹੋਈ। ਹਾਂਜੀ ਸਰ। ਨਗਰ ਕੌਂਸਲ ਦੇ ਕਿਸੇ ਅਧਿਕਾਰੀ ਨੂੰ ਤੁਸੀਂ ਗੱਲ ਕੀਤੀ ਆ ਵੀ ਸਾਨੂੰ ਨਹੀਂ ਸਰ, ਉਹਨਾਂ ਕੋਈ ਅਪੀਲ ਲਿਖਿਤ ਮੈਂ ਕੁਝ ਨਹੀਂ ਦਿਆ ਗਿਆ। ਬਾਕੀ ਐਸੇ ਹੀ ਹਮ ਲੋਕ ਕਨੋ ਮੀਡੀਆ ਥਰੂ ਕਿਸੇ ਤੈਤ ਮਤਲਬ ਉਹਨਾਂ ਕੋ ਜਾਣਕਾਰੀ دی ਲੇਕਿਨ ਅਭੀ ਤੱਕ ਕੋਈ ਇਸ ਦੇ ਉਪਰ ਸੁਣਵਾਈ ਨਹੀਂ ਹੋਈ। ਤੇ ਕੀ ਮੰਗ ਕਰਦੇ ਹੋ ਫਿਰ ਤੁਸੀਂ ਹੁਣ ਪੰਜਾਬ ਸਰਕਾਰ ਤੋਂ ਸਰਕਾਰ ਤਾਂ ਆਮ ਲੋਕਾਂ ਦੀ ਸਰਕਾਰ ਹੈ ਸਰਕਾਰ سے ਸਰ ਮੇਰੇ ਕੋਈ ਯਹੀ اپیل ਹੈ ਕਿ ہم لوگوں کو ਪੱਕਾ کہیں ٹھکانہ مل جائے جہاں سے हमको रोज-रोज हटाया ना जा सके ਥੋੜੀ ਬੈਠਣੇ ਲਈ ਕੋਈ ਸੇਟ ਵਗੈਰਾ ਦੀ ਵਿਵਸਥਾ ਕਰ دی ਜਾਏ ਬਸ ਸਰ ਯਹੀ ਮੈਂ ਚਾਹਤਾ ਹਾਂ ਹਾਂਜੀ ਸਰ ਹਾਂਜੀ ਅਪਰਾਜੀ ਕਿਰਾਂਜੀ ਤੁਹਾਡਾ ਜੀ ਹਾਂਜੀ ਸੰਦਰ ਸਚਨ ਸਿੰਘ ਸੰਦਰ ਸਿੰਘ ਜੀ ਕਿੰਨੇ ਕਿੰਨੇ ਸਾਲੋਂ ਤੁਸੀਂ ਮਜ਼ਦੂਰੀ ਕਰ ਰਹੇ ਹੋ ਤੇ ਕਿਹੜਾ ਪਿੰਡ ਆ ਤੁਹਾਡਾ ਤੁਹਾਡਾ ਪਿੰਡ ਜੀ ਟਮੋਟ ਮੋੜ ਤੋਂ ਤੁਸੀਂ ਦੱਸਦੇ ਨੇ ਹਾਂ ਹਾਂ ਜੀ ਕਿੰਨੇ ਸਾਲ ਤੋਂ ਲਗਾਤਾਰ ਇੱਥੇ ਮਜ਼ਦੂਰੀ ਕਰਦੇ ਆ ਰਹੇ ਹੋ ਤੁਸੀਂ ਬੈਠੇ ਹੋਗੇ ਜੀ 20 ਸਾਲ ਸਾਲ ਤੋਂ ਲੱਗਿਆ ਵੀ ਜੋ ਮਜ਼ਦੂਰਾਂ ਦੇ ਹਾਲਾਤ ਨੇ ਹਾਂ ਜੀ ਥੋੜੇ ਬਹੁਤ ਬਦਲੇ ਨੇ ਸਰਕਾਰਾਂ ਆਕਾਲੀ ਆ ਰਹੀ ਹੈ ਨਾ ਨਾ ਕੋਈ ਆਮ ਆਦਮੀ ਬੜਤੀ ਰਹੀ ਕੋਈ ਨਹੀਂ ਸੁਣਦਾ ਜੀ ਕੋਈ ਥੋੜੇ ਮਜ਼ਦੂਰਾਂ ਦੇ ਹਾਲਾਤ ਫਰਕ ਨਹੀਂ ਪਿਆ ਨਾ ਤੁਸੀਂ ਪਹਿਲਾਂ ਵੀ ਇੱਥੇ ਸੜਕਾਂ ਦੇ ਬੈਠਦੇ ਸੀ ਹਾਂ ਜੀ ਹਾਂ ਹੁਣ ਵੀ ਤੁਸੀਂ ਸੜਕਾਂ ਦੇ ਬੈਠਦੇ ਹੋ ਸੜਕਾਂ ਤੇ ਬੈਨੇ ਹਾਂ ਜੀ ਸੜਕਾਂ ਤੇ ਬੈਨੇ ਹਾਂ ਹੁਣ ਉਹਨੂੰ ਪਤਾ ਹੀ ਆ ਦੇਖਿਆ ਤੁਸੀਂ ਕਿੰਨੀ ਦਿਹਾੜੀ ਆ ਬਾਪੂ ਜੀ ਤੁਹਾਡੀ ਹੂੰ ਕਿੰਨੀ ਦਿਹਾੜੀ ਆ ਸਾਡੀ ਦਿ 600 ਰੁਪਏ ਲੈਨੇ ਹੋ ਹਾਂ ਹਰੋ ਜਿਹੜੀ ਮਿਲ ਜਾਂਦੀ ਨਹੀਂ ਮਿਲਦੀ ਤੇ ਜਿਸਨ ਦੀੜੀ ਨਹੀਂ ਮਿਲਦੀ ਫਿਰ ਤੁਸੀਂ ਤੋਂ ਫਿਰ ਫਿਰ ਕਿਸ ਤਰ੍ਹਾਂ ਮਨ ਅਦਾਸ ਹੁੰਦਾ ਤੁਹਾਡਾ ਜਾਣ ਕੇ ਇਹ ਪਿੰਡ ਨੂੰ ਮੁੜ ਜਾਣਿਆ ਜੀ ਹਾਂ ਕਰੇ ਬੱਚੇ ਨੇ ਹਾਂ ਉਹਨਾਂ ਨੂੰ ਤਾਂ ਸੌਦਾ ਪਤਾ ਚਾਹੀਦਾ ਉਹਨਾਂ ਨੂੰ ਚੀਜ਼ ਚਾਹੀਦੀ ਆ ਖਾਣ ਵਾਸਤੇ ਦੁੱਧ ਚਾਹੀਦਾ ਹਾਂ ਸਾਰਾ ਕੁਝ ਚਾਹੀਦਾ ਹਾਂ ਆਟਾ ਵੀ ਚਾਹੀਦਾ ਸਮਾਨ ਸਾਰਾ ਬਾਲਣ ਵੀ ਚਾਹੀਦਾ ਉਹ ਪੂਜੀ بڑے بڑے ਆਮ ਆਦਮੀ ਪਾਰਟੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਇਹ ਅਸੀਂ 1000 ਰੁਪਿਆ ਬੀਬੀਆਂ ਨੂੰ ਦਵਾਂਗੇ ਸੀ ਮਜ਼ਦੂਰਾਂ ਦੇ ਲਈ ਇਹ ਕਰਾਂਗੇ ਕੁਛ ਲੱਗਿਆ ਤਿੰਨ ਸਾਲਾਂ ਦਾ ਨਹੀਂ ਨਹੀਂ ਜਮਾ ਨਹੀਂ ਕੁਛ ਲੱਗਿਆ ਜੀ ਜਮਾ ਨਹੀਂ ਲੱਗਿਆ ਹਾਂ ਕੁਛ ਨਹੀਂ ਲੱਗਿਆ ਜਮਾ ਤਮੋੜ ਤੋਂ ਤੁਸੀਂ ਸਾਈਕਲ ਤੇ ਆਉਨੇ ਆਥੇ ਨਹੀਂ ਨਾ ਆਪਣੇ ਵੱੱਤ ਸੌਣੇ ਆ ਕਿਰਾਇਆ ਲਾ ਕੇ ਕਿਰਾਇਆ ਲਾ ਕੇ ਕਿਰਾਇਆ ਲੈ ਕੇ ਆਉਨੇ ਹਾਂ ਹਾਂ ਜੀ ਅੱਛਾ ਤੇ ਬੈਟਨ ਦਾ ਦਿਖਾਣਾ ਤੁਸੀਂ ਨਾ ਕਾਲੀਆਂ ਨੇ ਕੀਤਾ ਨਾ ਕਾਂਗਰਸ ਨਾ ਸਿਰਫ ਮਜ਼ਦੂਰਾਂ ਦਾ ਕਿ ਨਾਰਾ ਲਿਆ ਜਾਂਦਾ ਹੈ ਕਿਸਾਨ ਮਜ਼ਦੂਰ ਇਕੱਠਾ ਨਾਰਾ ਲਿਆ ਜਾਂਦਾ ਹੈ ਕਿ ਕਿ ਕਿਸਾਨਾ ਗੁਰ ਦਾ ਫਿਰ ਜ਼ਮੀਨ ਆ ਉਹਨਾਂ ਕੋਲੇ ਹਾਂ ਜੀ ਮਜ਼ਦੂਰਾ ਕੋਲ ਤਾਂ ਜ਼ਮੀਰ ਵੀ ਨਹੀਂ ਆ ਉਹਨਾਂ ਕੋਲੇ ਤਾਂ ਸਿਰਫ ਆਪਣੀ ਲੀਵਰ ਹੁੰਦੀ ਹੈ ਵੇਚਣ ਵਾਸਤੇ ਜਾਂ ਉਹਨਾਂ ਕੋਲੇ ਜਾਗ ਦੇ ਜ਼ਮੀਰ ਹੁੰਦੇ ਨੇ ਹਾਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੀ ਮੰਗ ਪੰਜਾਬ ਸਰਕਾਰ ਤੋਂ ਵੀ ਸਾਨੂੰ ਸੈੱਡ ਮਿਲਣਾ ਚਾਹੀਦਾ ਹੂੰ ਹੂੰ ਮੈਠਣ ਹੋ ਜਾ ਕੋਈ ਤੁਹਾਡਾ ਕੋਈ ਇੰਸ਼ੋਰੈਂਸ ਹੋਣਾ ਚਾਹੀਦਾ ਹੋਰ ਏਦਾਂ ਦੇ ਸੂਪਤ ਹਾਂ ਜੀ ਸਤੂਪੁਰਤ ਤਾਂ ਹੁਣ ਦਿੰਦੀ ਨਹੀਂ ਜਦ ਬਈ ਮੰਗੇਗੀ ਹੂੰ ਜਦ ਸਤੂਪੁਰਤ ਕੋਈ ਦੰਧੇ ਹੀ ਨਹੀਂ ਫੇ ਮੰਗੇ ਮੰਗੂਗਾ ਕਈ ਹੂੰ ਹੂੰ ਤੇ ਹੁਣ ਕੀ ਮੰਗ ਕਰਦੇ ਹੋ ਫਿਰ ਤੁਸੀਂ ਹੁਣ ਮੰਗ ਵੀ ਸਾਨੂੰ ਸ਼ੈੱਡ ਮਿਲਣਾ ਚਾਹੀਦਾ ਜੀ ਸ਼ੈੱਡ ਮਿਲਣਾ ਚਾਹੀਦਾ ਹੂੰ ਠੀਕ ਆ ਹਾਂਜੀ ਭਰਾ ਜੀ ਕੀ ਨਾਂਜੀ ਤੁਹਾਡਾ ਸੁਦੀਪ ਸਿੰਘ ਹੈ ਜੀ ਕਿਹੜਾ ਪਿੰਡਾ ਜੀ ਆਪਣਾ ਕਦੋਂ ਪਿੰਡਾ ਜੀ ਅੱਛੇ ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ ਬੈਠੇ ਇੱਥੇ ਜੀ ਮਿੰਨਾ 15 ਸਾਲ ਹੋ ਗਏ ਜੀ ਇੱਥੇ ਆਏ ਹਾਂਜੀ ਹਾਂਜੀ ਕਦੀ ਪਾਂ ਪੰਜ-ਪੰਜ ਦਿਨ ਕੰਪਨੀ ਮਿਲਦਾ ਟੁਕੜੇ ਚਰੇ ਜੰਨੇ ਹੂੰ ਕੁਕਨੇ ਜਨੇ ਦੋ ਦਿਨ ਉੱਟ ਕੇ ਕੋਈ ਇੱਥੇ ਲੇਬਰ ਦੀ ਸਲਮਾਈ ਨਹੀਂ ਕਿੱਥੇ ਬੈਠਣ ਨੂੰ ਸਾਨੂੰ ਕੋਟਕਾਣਾ ਨਹੀਂ ਮੀਖਣੀ ਸਾਹਲ ਸਾਲ ਡੇਢ ਸਾਲ ਪਹਿਲਾਂ ਵੀ ਇੱਥੇ ਲੋਕ ਨੇ ਲੋਕ ਲੈਣਾਂ ਨੇ ਮੈਂਬਜੈਕਸ਼ਨ ਲਾਈ ਸੀ ਵਿਰੋਧ ਕੀਤਾ ਸੀਗਾ ਵੀ ਸਾਡੇ ਇਲਾਕੇ ਚੋਂ ਇਹ ਲੋਕ ਨਾ ਬੈਠਣ ਇੱਥੇ ਬਹੁਤ ਕੁਝ ਹੋਇਆ ਜੀ ਤੇ ਪੁਲਿਸ ਦੇ ਕੰਪਿਟਰ ਵੀ ਆਇਆ ਤੇ ਉਹਨਾਂ ਨੇ ਭਜਾਇਆ ਇੱਥੋਂ ਕਹਿੰਦੇ ਵੀ ਜਾਓ ਉਧਰ ਤੁਸੀਂ ਆਪਦਾ ਕਿਤੇ ਹੋਰ ਡਾ ਕਰੋ ਉੱਥੋਂ ਅਸੀਂ ਫਿਰ ਇੱਧਰ ਆ ਗਏ ਉੱਥੋਂ ਫਿਰ ਇੱਧਰ ਆ ਗਏ ਤੇ ਲੋਕ ਭੇਜੀਆਂ ਜਾਂਦੇ ਭਜਾਈ ਜਾਂਦੇ ਹੁਣ ਕਰੀਏ ਕੀ ਅਸੀਂ ਜਾਈਏ ਕਿਤੇ ਤੁਹਾਡੇ ਕੋਲ ਹੈਗਾ ਕੋਈ ਇਸ ਤਰ੍ਹਾਂ ਦੀ ਜਗ੍ਹਾ ਹੈਗੀ ਅੱਡਾ ਹੈਗਾ ਵੀ ਜਿੱਥੇ ਤੁਸੀਂ ਬੈਠ ਸਕਦੇ ਹੋ ਤੁਹਾਡੇ ਕੋਲ ਹੈਗਾ ਮੰਚ ਵੀ ਵੀ ਤੁਹਾਨੂੰ ਆ ਜਗ੍ਹਾ ਅੱਡਾ ਦਿੱਤਾ ਜਾਵੇ ਉਹ ਪਾਰਕ ਦੇ ਵਿੱਚ ਭੇਜਿਆ ਜਾਵੇ ਸਾਨੂੰ ਪਾਰਕ ਦੇ ਵਿੱਚ ਬਹੁਤ ਵਧੀਆ ਜਗ੍ਹਾ ਹਾਂਜੀ ਰੋਡ ਦੇ ਉੱਪਰ ਪਾਰਕ ਦੇ ਵਿੱਚ ਸਾਨੂੰ ਕੰਮ ਵੀ ਵਧੀਆ ਮਿਲੂਗਾ ਸਾਡਾ ਰੋਜ਼ਗਾਰ ਵੀ ਚੱਲੂਗਾ ਬਿਲਕੁਲ ਜੀ ਦੱਸਣਯੋਗ ਹੈ ਉਹ ਜੋ ਪਾਰਕ ਬਣਿਆ ਹੋਇਆ ਉਹ ਹਾਈਵੇਅ ਦੀ ਜਗ੍ਹਾ ਤੇ ਬਣਿਆ ਹੋਇਆ ਹੈ 85 ਲੱਖ ਰੁਪਏ 85 ਲੱਖ ਰੁਪਏ ਦੀ ਲਾਗਤ ਨਾਲ ਬਣਿਆ ਹੋਇਆ ਹੈ ਉੱਥੇ ਥਾਂ-ਥਾਂ ਜੋ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਹਾਂਜੀ ਈੜੀਆ ਬਣਾ ਕੀਤੇ ਹੋਏ ਨੇ ਹੋਰ ਅਗਰ ਉਹ ਜਗਾ ਮਜ਼ਦੂਰ ਭਰਾਵਾਂ ਨੂੰ ਦੇ ਦਿੱਤੀ ਜਾਂਦੀ ਆ ਤਾਂ ਉੱਥੋਂ ਸੌਖਾ ਹਾਂਜੀ ਆਉਣਾ ਜਾਣਾ ਵੀ ਸੌਖਾ ਸਾਨੂੰ ਘਣ ਪੀਣ ਨੂੰ ਵੀ ਸੌਖਾ ਕਿਉਂਕਿ ਇਹ ਜੋ ਜਗਾ ਇਹ ਇਹ ਸ਼ਹਿਰ ਦੇ ਵਿੱਚ ਵਿਚਾਲੇ ਆ ਹਾਂਜੀ ਹਾਂਜੀ ਉਹ ਤੁਹਾਡੀ ਮੰਗ ਆ ਵੀ ਤੁਹਾਨੂੰ ਪਾਰਕ ਵਿੱਚ ਤੁਹਾਨੂੰ ਪਾਰਕ ਦੇ ਵਿੱਚ ਦਿੱਤਾ ਜਾ ਵੀ ਛੱਡ ਪਾ ਕੇ ਸਾਨੂੰ ਹਾਂਜੀ ਪਾਣੀ ਪੂਣੀ ਦਾ ਸਾਧਨ ਸਖਾਉਣਾ ਚਾਹੀਦਾ ਠੀਕ ਹੈ ਜੀ ਇਹੋ ਜਿਹਾ ਕੁਝ ਹੋਣਾ ਚਾਹੀਦਾ ਜਿਹੜੇ ਭਰਾਵਾਂ ਨੂੰ ਕੰਮ ਨਹੀਂ ਮਿਲਦਾ ਹਫ਼ਤਾ-ਤਤਾ ਨੂੰ ਪੈਸੇ ਵੀ ਦੇਣੇ ਚਾਹੀਦੇ ਗਵਰਨਮੈਂਟ ਨੂੰ ਹੂੰ ਸੋ ਇਹ ਮਜ਼ਦੂਰਾਂ ਦੀ ਤਰਾਸਤੀ ਹੈ ਜੀ ਇਹਨਾਂ ਦੀ ਮੰਗ ਆ ਕਿ ਇਹਨਾਂ ਨੂੰ ਜੋ ਜੀਟੀ ਰੋਡ ਜੋ ਨੈਸ਼ਨਲ ਹਾਈਵੇ 44 ਦੇ ਨਜ਼ਦੀਕ ਬਣਿਆ ਹੋਇਆ ਪਾਰਕ ਹੈ ਉੱਥੇ ਜਗ੍ਹਾ ਦਿੱਤੀ ਜਾਵੇ ਟੈਂਪੋਰਰੀ ਤੌਰ ਤੇ ਤੇ ਸ਼ੈੱਡ ਬਣਾਇਆ ਜਾਵੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਕਿਉਂਕਿ ਸਾਡੇ ਮਜ਼ਦੂਰ ਭਰਾ ਨੇ ਸਾਡੇ ਜੀਵਨ ਦਾ ਸਾਡੇ ਸਮਾਜ ਦਾ ਬਹੁਤ ਹੀ ਅਹਿਮ ਹਿੱਸਾ ਨੇ ਇਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਹੈ ਅਕਸਰ ਹੀ ਦੇਖੇਨ ਵਿੱਚ ਆਇਆ ਕਿ ਰਾਜਨੀਤਿਕ ਪਾਰਟੀਆਂ ਇਹਨਾਂ ਨੂੰ ਵੋਟ ਬੈਂਕ ਦੇ ਤੌਰ ਤੇ ਇਸਤੇਮਾਲ ਕਰਦੀਆਂ ਨੇ ਸਾਡੇ ਮਜ਼ਦੂਰ ਭਰਾਵਾਂ ਦੇ ਆਰਥਿਕ ਲਾਭ ਇੰਨੇ ਮਜ਼ਬੂਤ ਨਹੀਂ ਹੁੰਦੇ ਇਸ ਕਰਕੇ ਵੋਟਾਂ ਦੇ ਵਿੱਚ ਵੀ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਦੀਆਂ ਵੋਟਾਂ ਇੱਕ ਪਾਸੇ ਭਗਤਾ ਲਈ ਜਾਂਦੀਆਂ ਨੇ ਜਦੋਂ ਇਹਨਾਂ ਨੂੰ ਸਹੂਲਤਾਂ ਦੇਣ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਇਹਨਾਂ ਵੱਲ ਮੂੰਹ ਨਹੀਂ ਕਰਦੀ